ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, 11 ਵਜੇ ਲਾ ਗਏ ਨੇ ਤੇ 2:30 ਵਜੇ ਨਾਲ ਆਪਣਾ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ।
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ, ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜ੍ਹੇ ਜੀ।
ਘਰ ਦੀਆਂ ਉੱਚੀਆਂ ਦੀਵਾਰਾਂ ਵੀ ਹੁਣ ਚੋਰਾਂ ਦੇ ਰਸਤੇ 'ਚ ਰੁਕਾਵਟ ਖੜ੍ਹੀਆਂ ਨਹੀਂ ਕਰ ਸਕਦੀਆਂ, ਕਿਉਂਕਿ ਹੁਣ ਚੋਰ ਪੌੜੀਆਂ ਵੀ ਆਪਣੇ ਘਰੋਂ ਲੈ ਕੇ ਆਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਦੇਖਣ ਨੂੰ ਮਿਲਿਆ ਬਟਾਲਾ ਦੇ ਪਹਾੜੀ ਗੇਟ ਇਲਾਕੇ ਵਿੱਚ, ਜਿੱਥੇ ਕਿ ਇੱਕ NRI ਦੇ ਘਰ ਬੀਤੀ ਰਾਤ ਚੋਰ ਚੋਰੀ ਕਰਨ ਆਏ ਸਨ। ਜਦੋਂ ਤਾਲਾ ਨਾ ਟੁੱਟਾ ਤਾਂ ਚੋਰ ਆਪਣੇ ਨਾਲ ਪੌੜੀ ਵੀ ਲੈ ਆਏ। ਜਦੋਂ ਪੌੜੀ ਕੰਧ ਨੂੰ ਲਗਾ ਕੇ ਚੜ੍ਹ ਗਏ ਅਤੇ ਦੂਸਰੇ ਪਾਸੇ ਪੌੜੀ ਸੁੱਟੀ ਤਾਂ ਉਸ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਆਸ-ਪੜੋਸ ਦੇ ਲੋਕ ਉੱਠ ਆਏ, ਪਰ ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੋਲ ਪਿਸਟਲ ਸੀ, ਜਿਸ ਕਰਕੇ ਉਹ ਭੱਜਣ 'ਚ ਸਫਲ ਹੋ ਗਏ। ਇਸ ਵਾਰ ਚੋਰ ਚੋਰੀ ਕਰਨ 'ਚ ਕਾਮਯਾਬ ਤਾਂ ਨਹੀਂ ਹੋ ਪਾਏ, ਪਰ ਇਸ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਡੀਆਂ ਚੋਰੀਆਂ ਹੋ ਰਹੀਆਂ ਨੇ, ਜਿਸ ਕਾਰਨ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਹਾਲੇ ਤੱਕ ਕੋਈ ਵੀ ਚੋਰ ਪੁਲਿਸ ਦੀ ਗ੍ਰਿਫਤ 'ਚ ਨਹੀਂ ਆਇਆ। ਇਹ ਜੋ ਘਰ ਸੀ, ਇਹ ਇੱਕ NRI ਦਾ ਸੀ, ਜੋ ਕਿ ਅਮਰੀਕਾ ਵਿੱਚ ਰਹਿੰਦੇ ਨੇ। ਉਹ ਆਪਣੇ ਗੁਆਂਢੀਆਂ ਨੂੰ ਆਪਣੇ ਘਰ ਦੀ ਚਾਬੀ ਦੇ ਕੇ ਗਏ ਹੋਏ ਨੇ। ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ ਹੈ, ਪਰ ਇਲਾਕੇ ਦੇ ਲੋਕ ਹੋਰ ਸਹਿਮ ਗਏ ਨੇ, ਕਿਉਂਕਿ ਚੋਰ ਹਥਿਆਰ ਦਾ ਡਰ ਦਿਖਾ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਏ ਸਨ।
ਮੈਂ ਵਿਜੇ ਪ੍ਰਭਾਕਰ। ਕੀ ਹਾਲਾਤ ਆ ਤੁਹਾਡੇ ਇਲਾਕੇ ਦੇ ਚੋਰਾਂ ਦੇ? ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, 11 ਵਜੇ ਲਾ ਗਏ ਨੇ ਤੇ 2:30 ਵਜੇ ਨਾਲ ਆਪਣਾ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਤ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ? ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ, ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕੀ ਲਈ ਜਾਣ ਡੇ ਜੀ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਛ ਨਹੀਂ। ਕੱਲ੍ਹ ਆਪਣਾ ਰਾਤ ਨੂੰ ਕੋਈ 3 ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ 'ਚ ਆ ਗਏ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ, ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੌਲਾ ਪਾਇਆ ਤੇ ਬਚਾਅ ਹੋ ਗਏ ਨੇ, ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਉਹ ਕੋਈ ਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਸਵਾਰੀਆਂ ਵਾਲੀ ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ 3, 3:15 ਵਜੇ ਕਿ ਰੰਧਾਵਾ ਜੀ ਬਾਹਰ ਆਓ, ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਓਨਾ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ, ਸੀਕੁਐਂਸ ਕੀ ਸੀ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜ੍ਹੇ ਜੀ।
ਰੌਲਾ ਕਿੱਦਾਂ ਪਿਆ?
ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ,
ਹਥਿਆਰ ਵੀ?
ਹਥਿਆਰ ਹੈਗੇ ਜੀ ਉਹਨਾਂ ਕੋਲ, ਪਿਸਟਲ ਹੀ ਦੋਵੇਂ ਜੀ ਉਹਨਾਂ ਕੋਲ। ਨਹੀਂ, ਕੋਈ ਗੋਲੀ ਚੱਲੀ ਨਹੀਂ ਜੀ।
ਜੇ ਚੋਰੀ ਹੁੰਦੀ ਤਾਂ ਕਿੱਡੇ ਕੁ ਵੱਡੀ ਚੋਰੀ ਹੋਣੀ ਸੀ?
ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ 8-10 ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜਿਹੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ ਆ, ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਹਦੇ ਆ ਜੀ।